ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਨਦਰ ਨਿਹਾਲ। ਪਿਆਰਿਓ, ਜਿਹੜਾ ਤੁਹਾਨੂੰ ਤੋਰਨ ਲੱਗਿਆਂ, ਤੁਹਾਡੇ ਪੰਜ ਭੂਤ ਸਰੀਰ ਵਿੱਚ ਇਹ ਰੂਹ ਨੂੰ ਪਾਉਣ ਲੱਗਿਆਂ, ਜਿਹੜਾ ਕੁਝ ਪੱਤਰੀ ਤੇ ਲਿਖ ਕੇ ਤੁਹਾਡੀ ਜੇਬ ਵਿੱਚ ਪਾਤਾ, ਉਹਦੇ ਵਿੱਚ ਵਾਧਾ ਘਾਟਾ ਕਰਨ ਵਾਲਾ ਕੋਈ ਜੰਮਿਆ ਨਹੀਂ ਹੈ। ਕੋਈ ਮੱਠ ਤੇ ਚਲੇ ਜਾਓ, ਕਿਤੇ ਹੋਰ ਤੀਰਥਾਂ ਤੇ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਪਰ ਉਹਦੇ ਵਿੱਚ ਕਲਮ ਦੇ ਵਿੱਚ ਕੋਈ ਐਸਾ ਸੰਸਾਰ ਦੇ ਉੱਤੇ ਪੈਦਾ ਨਹੀਂ ਹੋਇਆ ਜਿਹੜਾ ਉਹਦੇ ਵਿੱਚ ਵਾਧਾ ਘਾਟਾ ਕਰ ਦੇਵੇ। ਜੇ ਗੁਰੂਆਂ ਨੇ ਵੀ ਕੀਤਾ ਨਾ, ਪੜ੍ਹਿਓ ਤੁਸੀਂ ਗੁਰੂ ਦਾ ਇਤਿਹਾਸ, ਜੇ ਗੁਰੂਆਂ ਨੇ ਕੀਤਾ ਕਲਮ ਨਹੀਂ ਹਿਲਾਈ ਉਹਦੀ। ਜੇ ਕਿਸੇ ਨੇ ਕਿਹਾ ਚੌਥੇ ਪਾਤਸ਼ਾਹ ਨੂੰ ਕਿ ਮੈਨੂੰ ਪੁੱਤਰ ਦੇ ਦਿਓ, ਉਹ ਕਹਿੰਦੇ ਤੇਰੇ ਕਰਮਾਂ 'ਚ ਨਹੀਂ ਲਿਖਿਆ ਵਿਆ। ਕਹਿੰਦੇ ਲਿਖ ਦਿਓ। ਕਹਿੰਦੇ ਉਹ ਤੋਂ ਬਾਅਦ ਮੈਂ ਕਿਵੇਂ ਲਿਖ ਦਿਆਂ, ਉਹਦੀ ਕਲਮ ਤੋਂ ਬਿਨਾਂ ਮੇਰੇ ਤੇ ਨਹੀਂ ਲਿਖਿਆ ਜਾ ਸਕਦਾ। ਹਾਂ, ਇੱਕ ਗੱਲ ਕਰ ਲਈ ਤਾਂ ਮੇਰੇ ਚਾਰ ਨੇ, ਤੈਨੂੰ ਇੱਕ ਦੇ ਦੇਣਾ। ਉਹਦੀ ਗੱਲ ਨਹੀਂ ਉਲਟਾਈ ਪਰਮਾਤਮਾ ਦੀ, ਆਪਣਾ ਇੱਕ ਦੇਤਾ, ਆਪਣਾ ਉਹਦੇ ਨਾਲ ਦਿੱਤਾ। ਸੋ ਪਿਆਰਿਓ, ਭੁਲੇਖਾ ਆਪਾਂ ਨੂੰ ਕਿਸੇ ਤੀਰਥ ਤੇ ਜਾ ਕੇ, ਕਿਸੇ ਮੱਠ ਤੇ ਜਾ ਕੇ, ਕਿਸੇ ਮੜ੍ਹੀ ਮਸਾਣੀ ਤੇ ਜਾ ਕੇ ਸਾਡੀ ਝੋਲੀ ਦੇ ਵਿੱਚ ਕੁਝ ਪੈ ਜੂ, ਸੁੱਖਾਂ ਸੁੱਖ ਕੇ ਲੱਖਾਂ ਰੁਪਏ ਖਰਚ ਕਰੀ ਜਾਂਦੇ ਹੋ, ਨਹੀਂ ਆਉਂਦਾ। ਆ ਤੱਕੋ ਮਹਾਰਾਜ ਜੀ ਦੀ ਗੱਲ ਕਿ ਕੇਸ਼ੋ ਰਾਮ ਦੇ ਕਹਿੰਦੇ ਵਰ ਸਰਾਪ, ਮੇਰਾ ਸਿੱਖ ਜੇ ਵਰ ਸਰਾਪ ਤੋਂ ਲੜੀ ਜਾਂਦਾ। ਮੈਂ ਪਹਿਲੇ ਜਾਮੇ ਤੋਂ ਸਮਝਾਉਂਦਾ ਰਿਹਾ ਕਿ ਕੋਈ ਵਰ ਨਹੀਂ, ਕੋਈ ਡਰਾ ਸਰਾਪ ਨਹੀਂ। ਹੁਣ ਕੀ ਕਰਾਂ, ਗੱਲਾਂ ਨਾਲ ਤੇ ਮੰਨੇ ਨਹੀਂ, ਹੁਣ ਕੀ ਕਰਾਂ? ਹੁਣ ਕਹਿੰਦੇ ਪ੍ਰੈਕਟੀਕਲ ਕਰਨਾ ਪੈਣਾ, ਪ੍ਰੈਕਟੀਕਲ। ਅੱਛਾ ਭਾਈ, ਐਡਾ ਵਿਦਵਾਨ ਪੰਡਤ ਹੈ, ਇੱਕ ਹਵਨ ਨਾਲ ਦੇਵੀ ਨੂੰ ਸੱਦ ਲੈਂਦੇ ਮਹਾਰਾਜ। ਹਾਂਜੀ, ਕਹਿੰਦੇ ਫਿਰ ਸਾਨੂੰ ਤੇ ਬੜੀ ਲੋੜ ਆ ਭਾਈ, ਐਂ ਕਰੋ ਲਿਆਓ ਦੇਵੀ, ਇਹ ਦਰ ਪੰਡਤ ਦੇ ਦਰਸ਼ਨ ਸਾਨੂੰ ਵੀ ਕਰਾਓ। ਉਹੀ ਸਿੱਖ ਜਿਹਨੇ ਸਿਫਤ ਕੀਤੀ ਸੀ ਪੰਡਤ ਦੀ, ਉਹੀ ਭੱਜਿਆ ਤੇ ਜਾ ਕੇ ਪੰਡਤ ਨੂੰ ਕਹਿੰਦਾ ਤੁਹਾਡੇ ਗੁਰੂ ਦਰਸ਼ਨ ਚਾਹੁੰਦੇ ਨੇ। ਪੰਡਤ ਵੀ ਚੌੜਾ ਹੋ ਗਿਆ ਵੀ ਗੁਰੂ ਨੇ ਬੁਲਾਇਆ ਮੈਨੂੰ, ਉਹ ਵੀ ਮੁੜਿਆ ਭਾਰੇ ਭਾਰੇ ਕਦਮਾਂ ਨਾਲ। ਸਤਿਗੁਰੂ ਜੀ ਕਹਿੰਦੇ ਪੰਡਤ ਲਈ ਚੰਦਨ ਦੀ ਚੌਂਕੀ ਡਾਹ ਦਿਓ। ਡਾਹਤੀ ਜੀ ਚੰਦਨ ਦੀ ਚੌਕੀ। ਪੰਡਤ ਨੂੰ ਬੈ ਕੇ ਬਿਰਾਜਮਾਨ ਹੋਵੋ ਜੀ, ਬਿਰਾਜਮਾਨ। ਚਾਹ ਪਾਣੀ ਪੁੱਛਣ ਤੋਂ ਬਾਅਦ ਸਤਿਗੁਰੂ ਜੀ ਕਹਿੰਦੇ ਪੰਡਤ ਜੀ ਤੁਹਾਡੀਆਂ ਤੇ ਸਿਫਤਾਂ ਹੀ ਬੜੀਆਂ ਸੁਣੀਆਂ ਨੇ। ਕਹਿੰਦੇ ਮਹਾਰਾਜ ਕੀ ਸਿਫਤਾਂ ਸੁਣੀਆਂ ਨੇ? ਤੇ ਜਿਹੜਾ ਸਿਫਤਾਂ ਸੁਣੀਆਂ ਨੇ ਉਹ ਪੰਡ ਆਪਣੇ ਰਾਹੀਂ, ਸਿੱਖ ਦੇ ਰਾਹੀਂ ਜਿਵੇਂ ਮਹਾਰਾਜ ਜੀ ਨੂੰ ਚੇਤੇ ਕਰਾ ਰਹੇ ਨੇ ਕੇਸੋ ਰਾਮ ਵਿਦਵਾਨ ਵੱਡਾ ਭਾਰਾ ਜੀ ਕਾਸ਼ੀ ਵਿੱਚੋਂ ਆਇਆ ਚੱਲ ਕੇ, ਕਿਵੇਂ ਕਹਿ ਰਹੇ ਨੇ, ਉਹਨਾਂ ਲਾਈਨਾਂ ਦਾ ਵਰਣਨ ਢਾਡੀ ਜਥਾ ਇੰਜ ਕਰ ਰਿਹਾ।